ਜਸਵਿੰਦਰ ਬਰਾੜ ਨੂੰ ਕਰ ਦਿੱਤੀ ਫੋਰਚੂਨਰ ਗੱਡੀ ਗਿਫਟ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਹੀ ਮਾਤਾ ਚਰਨ ਕੌਰ ਦੀ ਕੁੱਖੋਂ ਛੋਟੇ ਸਿੱਧੂ ਨੇ ਜਨਮ ਲਿਆ ਹੈ ਤੇ ਸਾਰਾ ਪਰਿਵਾਰ ਤੇ ਪੂਰੇ ਪਿੰਡ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਸਿੱਧੂ ਨੂੰ ਚਾਹੁਣ ਵਾਲਿਆਂ ਦੀ ਦੁਆਵਾਂ ਤੇ ਅਰਦਾਸਾਂ ਸਦਕਾ ਹੀ ਛੋਟੇ ਸਿੱਧੂ ਨੇ ਦੁਬਾਰਾ ਜਨਮ ਲਿਆ ਹੈ। ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦਾ ਜੇਕਰ ਕਿਸੇ ਨੇ ਸਭ ਤੋਂ ਜ਼ਿਆਦਾ ਸਾਥ ਦਿੱਤਾ ਹੈ ਤਾਂ ਉਹ ਹੈ ਸਿੱਧੂ ਦੀ ਭੂਆ ਜਸਵਿੰਦਰ ਬਰਾੜ। ਬਾਪੂ ਨੇ ਇਹ ਵੀ ਕਿਹਾ ਹੈ ਕਿ ਬਹੁਤ ਸਾਰੇ ਗਾਇਕਾਂ ਨੇ ਮੇਰੇ ਪੁੱਤ ਦਾ ਨਾਜਾਇਜ਼ ਫਾਇਦਾ ਚੁੱਕਿਆ ਸੀ ਤੇ ਫੇਮ ਲੈ ਕੇ ਸਭ ਆਪਣੇ ਰਸਤੇ ਚਲੇ ਗਏ ਸਨ। ਮਾੜੇ ਸਮੇਂ ਵਿੱਚ ਕੋਈ ਨਹੀਂ ਦਿਖਿਆ, ਕੋਈ ਵੀ ਜਸਟਿਸ ਲਈ ਨਹੀਂ ਬੋਲਿਆ। ਤੇ ਉਧਰ ਹੀ ਜਸਵਿੰਦਰ ਬਰਾੜ ਸਿੱਧੂ ਦੇ ਪਰਿਵਾਰ ਦੇ ਹਰ ਦੁੱਖ ਸੁੱਖ ਵਿੱਚ ਸਭ ਤੋਂ ਮੋਹਰੇ ਰਹੀ ਹੈ। ਇੰਨਾ ਤਾਂ ਕੋਈ ਆਪਣਾ ਵੀ ਨਹੀਂ ਕਰਦਾ ਜਿੰਨਾ ਜਸਵਿੰਦਰ ਬਰਾੜ ਨੇ ਸਿੱਧੂ ਦੇ ਪਰਿਵਾਰ ਦਾ ਕੀਤਾ ਹੈ। ਬਾਪੂ ਬਲਕੌਰ ਸਿੰਘ ਨੇ ਜਸਵਿੰਦਰ ਬਰਾੜ ਦੀ ਰੱਜ ਕੇ ਤਾਰੀਫ ਕੀਤੀ ਹੈ ਤੇ ਅੱਜ ਹੋਲੀ ਮੌਕੇ ਬਾਪੂ ਬਲਕੌਰ ਸਿੰਘ ਨੇ ਜਸਵਿੰਦਰ ਬਰਾੜ ਨੂੰ ਖੁਸ਼ ਹੋ ਕੇ ਇੱਕ ਫੋਰਚੂਨਰ ਗੱਡੀ ਗਿਫਟ ਕਰਨ ਦੀ ਗੱਲ ਕਹੀ ਹੈ। ਤੇ ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।